ਗੁਰਦਾਸਪੁਰ ਮੁਕੇਰੀਆ ਰੋਡ ਤੇ ਪਿੰਡ ਚਾਵਾ ਨੇੜੇ ਆਰਮੀ ਸਟੇਸ਼ਨ ਤੇ 3 ਨੰਬਰ ਗੇਟ ਦੇ ਸਾਹਮਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਦੇਰ ਰਾਤ 12:30 ਵਜੇ ਦੇ ਕਰੀਬ ਦੋ ਟਰਾਲੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ, ਜਿਸ ਕਾਰਨ ਇੱਕ ਟਰਾਲੇ ਦੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਟਰਾਲੇ ਦਾ ਡਰਾਈਵਰ ਵੀ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਮਿੱਟੀ ਨਾਲ ਭਰਿਆ ਟਰਾਲਾ ਗੁਰਦਾਸਪੁਰ ਤੋਂ ਮੁਕੇਰੀਆ ਸਾਈਡ ਨੂੰ ਜਾ ਰਿਹਾ ਸੀ, ਜਦਕਿ ਇੱਕ ਹੋਰ ਟਰਾਲਾ ਜੋ ਸੀਮੈਂਟ ਲੱਦ ਕੇ ਮੁਕੇਰੀਆ ਤੋਂ ਪਠਾਨਕੋਟ ਜਾ ਰਿਹਾ ਸੀ। ਦੋਵੇਂ ਟਰਾਲੇ ਜਦੋਂ ਪਿੰਡ ਚਾਵਾ ਨੇੜੇ ਪਹੁੰਚੇ ਤਾਂ ਦੋਵਾਂ ਦੀ ਟੱਕਰ ਹੋ ਗਈ। ਮੌਕੇ ਤੇ ਮੌਜੂਦ ਡਰਾਈਵਰਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਗੁਰਦਾਸਪੁਰ ਸਾਈਡ ਤੋਂ ਆ ਰਿਹਾ ਮਿੱਟੀ ਨਾਲ ਭਰਿਆ ਟਰਾਲਾ ਤੇਜ਼ ਰਫ਼ਤਾਰ ਅਤੇ ਓਵਰਲੋਡ ਸੀ। ਦੁਰਘਟਨਾ ਇੰਨੀ ਭਿਆਨਕ ਸੀ ਕਿ ਸੀਮਟ ਵਾਲੇ ਟਰਾਲੇ ਦੇ ਕਈ ਟੋਟੇ ਹੋ ਗਏ। ਮੌਕੇ ਤੇ ਪਹੁੰਚੀ ਸਬੰਧਤ ਥਾਣਾ ਪੁਰਾਣਾ ਸਾਲਾ ਦੀ ਪੁਲਿਸ ਵੱਲੋਂ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਭਾਈ, ਤੁਹਾਨੂੰ ਪਤਾ ਹੀ ਆ, 12:30 ਵਜੇ ਦਾ ਟਾਈਮ ਸੀ। ਤੇਜ਼ ਰਫ਼ਤਾਰ ਨਾਲ ਟਿੱਪਰ ਆਉਣ ਡਿਆ ਸੀ, ਉਹ ਬੰਦਾ ਸਾਡਾ ਇੱਥੇ 2-3 ਨੰਬਰ ਗੇਅਰ 'ਚ ਆਉਣ ਡਿਆ ਸੀ 10-20 ਦੀ ਸਪੀਡ 'ਚ। ਇਹ ਰੋਂਗ ਸਾਈਡ ਆਣ ਕੇ ਤੇ ਗੱਡੀ ਟੱਕਰ ਮਾਰ ਕੇ ਤੇ ਬੰਦਾ ਸਾਡਾ ਡੈਥ ਹੋ ਗਿਆ ਔਨ the spot. ਇੱਕ ਡਰਾਈਵਰ ਦੀ ਮੌਤ ਹੋ ਗਈ, ਇੱਕ ਸਿਵਲ ਹਸਪੀਟਲ ਦਾਖਲ ਆ।
ਅੱਛਾ।
ਇਹ ਬੰਦੇ ਦੇ ਤਿੰਨ ਚਾਰ ਟੋਟੇ ਹੋ ਗਏ ਨੇ। ਅੱਛਾ। ਸੀਮਟ ਵਾਲੀ ਗੱਡੀ ਵਾਲੇ। ਜਾਂ ਗੁਰਦਾਸਪੁਰ ਵੱਲੋਂ ਟਿੱਪਰ ਆਉਣ ਡਿਆ ਸੀ, ਇਹ ਤੇ ਅਨੰਦਪੁਰ ਸਾਹਿਬੋਂ ਗੱਡੀ ਭਰ ਕੇ ਆਈ ਸੀਮਟ ਦੀ। ਅੱਛਾ। ਇਹ ਪਠਾਨਕੋਟ ਚੱਲੀ। ਇਹ ਹੈਗਾ ਜੋ ਤਿਬੜੀ ਆ, ਤਿਬੜੀ 3 ਨੰਬਰ ਗੇਟ ਆ ਫੌਜੀਆਂ ਦਾ, ਆਰਮੀ।
ਚਾਵਾ ਲਾਗੇ।
ਹਾਂਜੀ, ਚਾਵਾ ਲਾਗੇ।
ਅੱਛਾ, ਤੇ ਹੁਣ ਮੌਕੇ ਤੇ ਕੋਈ ਮਾਲਕ ਆਇਆ ਜੀ ਇਹਨਾਂ ਦਾ?
ਹਾਂਜੀ ਹਾਂਜੀ, ਮਾਲਕ ਆਏ ਆ, ਨਾਲ ਲੈ ਗਏ ਪੋਸਟਮਾਰਟਮ ਕਰਾਉਣ।
ਅੱਛਾ, ਚੱਲ ਗਏ ਆ?
ਹਾਂਜੀ, ਲੈ ਕੇ ਗਏ ਨਾਲ।
ਅੱਛਾ, ਕੀ ਲੱਗਦਾ ਕਿ ਇਹ ਘਟਨਾ ਕਿਸ ਤਰੀਕੇ ਨਾਲ ਵਾਪਰੀ ਹੈ? ਕੋਈ ਅਣਗਹਿਲੀ ਹੋਈ ਹੈ ਜੀ?
ਅਣਗਹਿਲੀ ਹੈ ਟਿੱਪਰ ਵਾਲੀ ਦੀ, ਤੇਜ਼ ਰਫ਼ਤਾਰ ਨਾਲ ਆਇਆ ਫੁੱਲ।
ਕਿੰਨੀ ਕੁ ਸਪੀਡ?
ਫੋਟੋਆਂ ਆਈਆਂ, ਸਾਰੇ ਵੀਡੀਓ ਦਿਖਾਈ ਹੈ ਘਰਿਆਂ ਨੇ।
ਅੱਛਾ, ਕਿੰਨੀ ਕੁ ਸਪੀਡ ਹੀ ਹੈ ਜੀ?
60-70 ਦੀ ਸਪੀਡ ਤੇ ਆਉਣ ਡਿਆ ਸੀ।
ਅੱਛਾ।
ਜਦੋਂ ਤੋਂ ਚੜ੍ਹਾਈ ਪੈਂਦੀ, ਤੁਹਾਨੂੰ ਪਤਾ 10-20 ਦੀ ਸਪੀਡ ਤੋਂ ਗੱਡੀ ਤਾਂ ਨਹੀਂ ਹੁੰਦੀ। ਮੁਕੇਰੀਆਂ ਵੱਲੋਂ ਜਿਹੜੀ ਆਉਂਦੀ 10-20 ਦੀ ਸਪੀਡ ਤਾਂ ਜਾਂਦੀ। ਟਿੱਪਰ ਵਾਲੇ ਦੀ ਲਾਪਰਵਾਹੀ, ਨਾਲੇ ਓਵਰਲੋਡ ਚੱਲਦੇ, ਮਿੱਟੀ ਵੇਖੋ ਕਿੰਨੀ ਪਾਈ, ਗਿੱਲੀ ਮਿੱਟੀ ਹੈ। ਮੰਗ ਕਰਦੇ ਭਾਈ, ਤੁਹਾਡੇ ਸਾਹਮਣੇ ਉਹਦਾ ਨੁਕਸਾਨ ਭਰਿਆ ਜਾਵੇ, ਬੰਦਾ ਮਰ ਗਿਆ, ਇਹਦਾ ਬੰਦਾ ਮਾਰਿਆ ਨਾ।